ਪਰੀਤ ਸੀਗਾ ਦਾ ਨਾ ਤੇ ਮੈਂ ਆਪਦੀ ਭੂਆ ਐ ਤੇ 7 ਵੇ ਨਾ ਉਠਿਆ ਸਵੇਰੇ ਤੇ ਛੜਕ ਵਾਲੀ ਗਿਆ ਐ ਤੇ ਮੁੜ ਕੇ ਨਹੀਂ ਆਇਆ ਤੇ ਅਸੀਂ ਧੋਪਿਆ ਤਾਪਿਆ ਕਿਤੇ ਨਿਸ਼ਾਨ ਵੀ ਮਿਲਿਆ ਤੇ ਮੰਮੀ ਉਹਦੀ ਹੈ ਨਹੀਂ ਐ ਤੇ ਡੈਡੀ ਉਹਦੇ ਆ ਉਹ ਵੀ ਮੰਜੀ ਤੇ ਐ ਤੇ ਮੈਂ ਆਦੀ ਭੂਆ ਐ ਮੈਂ ਰੱਖੇ ਰਸੀ ਆਪਣੇ ਕੋਲ 3 ਸਾਲ ਹੋ ਗਏ ਸੀ ਮੇਰੇ ਕੋ ਰਹਿੰਦੇ ਨੂੰ ਤੇ ਪੜਦਾ ਸੀ ਮੇਰੇ ਕੋਲ ਅੱਜ ਹੋ ਗਏ ਦੀ 9-10 ਦਿਨ ਹੋ ਗਏ ਉਹ ਇਹਨਾਂ ਕਰੋਗੇ ਹਾਂ ਪੁਲਿਸ ਨੂੰ ਹਾਂਜੀ ਹਾਂਜੀ ਕੀਤੀ ਜੀ ਉਹ ਕਹਿੰਦੇ ਕੋਈ ਨਹੀਂ ਅਸੀਂ ਘਟਾਵਾਂਗੇ ਡਿਟੇਲ ਤਾਂ ਅਸੀਂ ਇੱਕ ਦੋ ਵਾਰ ਗਏ ਆ ਕਹਿੰਦੇ ਕੋਈ ਨਹੀਂ ਹਾਲੇ ਕੋਈ ਖਬਰ ਨਹੀਂ ਆਈ ਲੋਕਲ ਇਹ ਹੀ ਕਹਿਣਾ ਚਾਹੁੰਦੇ ਆ ਸਾਨੂੰ ਕਿਤੇ ਵੀ ਸੋਚਣਾ ਮਿਲਦੀ ਆ ਸਾਨੂੰ ਬੱਚਾ ਸਾਡਾ ਲੱਭਣਾ ਚਾਹੀਦਾ ਕਿਤੇ ਵੀ ਲੱਭ ਕੇ ਸਾਨੂੰ ਦੱਸਣਾ ਚਾਹੀਦਾ ਵੀ ਇਹ ਤਾਂ ਪਤਾ ਕਿਤੇ ਵੀ ਹੋਵੇ ਸਾਨੂੰ ਦੱਸੋ ਕੋਈ ਗੱਲਬਾਤ ਹੋਈ ਗੱਲਬਾਤ ਤਾਂ ਕੋਈ ਨਹੀਂ ਹੋਈ ਬਸ ਸਕੂਲ ਦੀ ਆ ਬਸ ਕੋਈ ਗੱਲਬਾਤ ਹੋਈ ਵੀ ਸਾਨੂੰ ਦੱਸਿਆ ਨਹੀਂ ਉਹਨੇ 13 ਸਾਲ ਸੀਗੀ ਇਹਨੂੰ ਮੇਰਾ ਨਾਮ ਹੈ ਸ਼ੇਵ ਕੁਮਾਰ ਮਲਾ ਸੰਗਲਪੁਰਾ ਜ਼ਿਲ੍ਹਾ ਗਰਦਾਸਪੁਰ ਇਹ ਮੁੰਡਾ ਸਾਡੇ ਕੋਲ ਰਹਿੰਦਾ ਸੀ ਇਹ ਮੇਰੇ ਸਾਡੇ ਦਾ ਮੁੰਡਾ ਹੈ ਇਹ ਸਾਡੇ ਕੋਲ ਰਹਿੰਦਾ ਸੀ ਇਹ ਦੀ ਭੂਆ ਲੱਗੇ ਬੈਠੀ ਦੀ ਠੀਕ ਹੈ ਇਹ ਇੱਥੇ ਆ ਕੇ ਆਪਣੇ ਕੋਲ ਰੱਖਿਆ ਰਹੀ ਉਹਦੀ ਮਾਂ ਨਹੀਂ ਆ ਗਈ ਤੇ ਇਸ ਕਰਕੇ ਆ ਆਪਣੇ ਕੋਲ ਪੜਾਉਂਦੇ ਲਿਖਾਉਂਦੇ ਸੀ ਠੀਕ ਹੈ ਆਪਣੇ ਸਾਡੇ ਕੋਲ ਹੀ ਰਹਿੰਦਾ ਸੀ ਅਸੀਂ ਸਕੂਲ ਤੋਂ ਆਇਆ ਤੇ ਕਿਤਾਬ ਬਸਤਾ ਵੀ ਕਿਤੇ ਕੋ ਆਇਆਗਾ ਪਤਾ ਨਹੀਂ ਕਿਸ ਨੂੰ ਦੇ ਆਇਆਗਾ ਕੀ ਕੀਤਾ ਨੁਹਾ ਗਿਆ ਹਾਂ ਫਿਰ ਸਾਬਿਤ ਤੁੰਗ ਬਸਤਾ ਕਿਤੇ ਕਹਾਣੀ ਮੇਰਾ ਕਿਹਦੇ ਘਰ ਆਦ ਮੈਂ ਉਹ ਵਾਂਡੇ ਚਲ ਗਿਆ ਤੇ ਜਦੋਂ ਆਏਗਾ ਤੇ ਮੈਂ ਉਹਨਾਂ ਘਰੋਂ ਲੈ ਆਵਾਂਗਾ ਅਸੀਂ ਕਿਹਾ ਚਲ ਠੀਕ ਹੈ ਇਹਦਾ ਕਿਤੇ ਸਕੂਲ ਦੇ ਮਾਸਟਰਾਂ ਨੇ ਕਿਹਾ ਹੀ ਵੀ ਤੇਰਾ ਨਾਂ ਕੱਟ ਦੇਣਾ ਤੂੰ ਸਰਦਾਰਤਾ ਕਰਦਾ ਜੇ ਕਿ ਦਗਲ ਸਾਹਿਬ ਵੀ ਬਚਾਈ ਥੋੜੇ ਇਹ ਘਰੋਂ 7 ਵਜੇ ਨਿਕਲਿਆ 26 ਤਰੀਕ ਨੂੰ 7 ਵਜੇ ਘਰੋਂ ਨਿਕਲਿਆ ਇਹ ਮੁੜ ਪਾ ਵਾਪਸ ਨਹੀਂ ਆਇਆ ਅਸੀਂ ਕਿਹਾ ਵੀ ਰਿਸ਼ਤੇਦਾਰਾਂ ਕੋਲ ਗਿਆ ਆਉਣਾ ਇਸ ਤੇ ਨੰਨੇ ਕਿਤੇ ਗਿਆ ਨਾ ਸਾਰੇ ਰਿਸ਼ਤੇਦਾਰਾਂ ਕੋ ਪਤਾ ਕੀਤਾ ਪਰ ਇਹਦਾ ਸਾਨੂੰ ਕੋਈ ਅਤਾ ਪਤਾ ਨਹੀਂ ਲੱਗਾ ਤੇ ਲੋਕ ਆ ਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਨੂੰ ਇਹਦੀ ਸੂਚਨਾ ਦਿੱਤੀ ਜਾਏ ਤੁਹਾਡਾ ਬੜਾ ਧੰਨਵਾਦ ਹੋਏਗਾ ਸਾਨੂੰ ਨਹੀਂ ਦੇਣੀ ਤੇ ਕਿ ਪੁਲਿਸ ਨੂੰ ਮਲਾਕੇ ਮਾਨੂੰ ਦਿੱਤੀ ਜਾਏ ਕਿੰਨੀ ਐਸੀ ਇਹਦੀ 13 ਤੋਂ 14 ਸਾਲ ਦੇ ਵਿੱਚ ਸਾਡੇ ਕੋਲ ਰਹਿੰਦਾ ਪਏ ਅਸੀਂ 3 ਸਾਲ ਹੋ ਗਏ 4 ਸਾਲ 3-4 ਸਾਲ ਹੋ ਗਏ ਇਹੋ ਹੀ ਮੰਗ ਕਰਨਾ ਕਿ ਜਿੱਦਾਂ ਵੀ ਹੁੰਦਾ ਇਸ ਬੱਚੇ ਨੇ ਸਾਨੂੰ ਸੂਚਨਾ ਦਿੱਤੀ ਹੈ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਏਗਾ ਮਿਹਰਬਾਨੀ ਹੋਏਗੀ ਕੰਟੈਕਟ ਨੰਬਰ ਹੈਗਾ 9780 5930 ਬੋਲ 9780 5930 ਸਤਿ ਸ਼੍ਰੀ ਅਕਾਲ